ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਪਾਰਕਿੰਗ ਠੇਕੇਦਾਰ ਵੱਲੋਂ ਆਪਣੀ ਨਿਰਧਾਰਿਤ ਜਗ੍ਹਾ ਤੋਂ ਬਾਹਰ ਵੀ ਗੱਡੀਆਂ ਪਾਰਕ ਕਰਵਾਉਣ ਕਾਰਨ ਟ੍ਰੈਫਿਕ ਸੰਬੰਧੀ ਮੁਸ਼ਕਿਲਾਂ ਵਾਹਨ ਚਾਲਕਾਂ ਨੂੰ ਪੇਸ਼ ਆ ਰਹੀਆਂ ਹਨ। Fastway ਨਿਊਜ਼ ਟੀਮ ਨੇ ਇਸ ਜਗ੍ਹਾ ਤੇ ਦੇਖਿਆ ਕਿ ਠੇਕੇਦਾਰ ਦੇ ਕਰਮਚਾਰੀ ਪਾਰਕਿੰਗ ਦੀ ਨਿਰਧਾਰਿਤ ਜਗ੍ਹਾ ਤੋਂ ਬਾਹਰ ਵੀ ਪਰਚੀ ਲਗਵਾ ਕੇ ਗੱਡੀਆਂ ਪਾਰਕ ਕਰਵਾ ਰਹੇ ਹਨ, ਜਿਸ ਨਾਲ ਸੜਕ ਤੇ ਟ੍ਰੈਫਿਕ ਜਾਮ ਲੱਗ ਜਾਂਦਾ ਹੈ। ਰਾਹਗੀਰਾਂ ਨੇ ਸਾਡੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਬਹੁਤ ਗਲਤ ਹੋ ਰਿਹਾ ਹੈ, ਕਿਉਂਕਿ ਨਿਰਧਾਰਿਤ ਜਗ੍ਹਾ ਤੇ ਪਾਰਕਿੰਗ ਫੁੱਲ ਹੋ ਜਾਣ ਤੋਂ ਬਾਅਦ ਵੀ ਠੇਕੇਦਾਰ ਦੇ ਕਰਮਚਾਰੀਆਂ ਵੱਲੋਂ ਹੋਰ ਆ ਰਹੀਆਂ ਗੱਡੀਆਂ ਨੂੰ ਪਰਚੀ ਲਗਾ ਕੇ ਪਾਰਕਿੰਗ ਲਾਈਨ ਤੋਂ ਬਾਹਰ ਵੀ ਗੱਡੀਆਂ ਲਵਾਈਆਂ ਜਾਂਦੀਆਂ ਹਨ, ਜਿਸ ਨਾਲ ਸੜਕ ਤੇ ਚੱਲਦੀ ਟ੍ਰੈਫਿਕ ਇੱਕ ਜਾਮ ਦਾ ਰੂਪ ਧਾਰਨ ਕਰ ਲੈਂਦੀ ਹੈ। ਉਹਨਾਂ ਇਹ ਵੀ ਕਿਹਾ ਕਿ ਕਿਸੇ ਵਿਭਾਗ ਵੱਲੋਂ ਸਾਹਮਣੇ ਪ੍ਰਾਈਵੇਟ ਰਿਹਾਇਸ਼ਾਂ ਦੇ ਬਾਹਰ ਵੀ ਪਰਚੀਆਂ ਲਗਾ ਕੇ ਗੱਡੀਆਂ ਪਾਰਕ ਕਰਵਾਈਆਂ ਜਾ ਰਹੀਆਂ ਹਨ। ਇੱਥੇ ਦੇਖਣ ਵਿੱਚ ਇਹ ਵੀ ਆਇਆ ਕਿ ਇੱਥੇ ਸਰਕਾਰੀ ਦਫ਼ਤਰਾਂ ਦੇ ਕੁਝ ਅਧਿਕਾਰੀਆਂ ਦੀਆਂ ਗੱਡੀਆਂ ਵੀ ਬਾਹਰ ਹੀ ਪਾਰਕ ਕੀਤੀਆਂ ਜਾਂਦੀਆਂ ਹਨ, ਜਦਕਿ ਉਹਨਾਂ ਦੀ ਪਾਰਕਿੰਗ ਤਾਂ ਅੰਦਰ ਹੀ ਬਣੀ ਹੋਈ ਹੈ। ਸੋ ਪ੍ਰਸ਼ਾਸਨ ਨੂੰ ਜਾਂ ਸੰਬੰਧਿਤ ਵਿਭਾਗ ਨੂੰ ਇਸ ਵੱਲ ਧਿਆਨ ਦੇ ਕੇ ਇਸ ਪਾਰਕਿੰਗ ਵਿਵਸਥਾ ਨੂੰ ਠੀਕ ਕਰਵਾਉਣਾ ਚਾਹੀਦਾ ਹੈ, ਤਾਂ ਜੋ ਇੱਥੋਂ ਲੰਘਦੇ ਵਾਹਨ ਚਾਲਕਾਂ ਨੂੰ ਕਿਸੇ ਜਾਮ ਵਾਲੇ ਹਾਲਾਤਾਂ ਦਾ ਸਾਹਮਣਾ ਨਾ ਕਰਨਾ ਪਵੇ।
ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਖੜ੍ਹੇ ਆ। ਇੱਥੇ ਪਾਰਕਿੰਗ ਦੀ ਬਹੁਤ ਸਮੱਸਿਆ ਹੈ ਇੱਥੇ ਕਚਹਿਰੀ ਚੌਂਕ ਮਾਰਕੀਟ 'ਚ, ਤੇ ਕਚਹਿਰੀ ਦੇ ਸਾਹਮਣੇ ਪ੍ਰਾਈਵੇਟ ਕੋਠੀਆਂ ਨੇ, ਉਹਨਾਂ ਦੇ ਬਾਹਰ ਵੀ ਪਾਰਕਿੰਗ ਲਾਈ ਜਾਂਦੇ ਵੀ ਜਿਨ੍ਹਾਂ ਦਾ ਕੋਈ ਗੈਸਟ ਆਇਆ ਹੁੰਦਾ, ਉਹਨਾਂ ਨੂੰ ਵੀ ਪਾਰਕ ਦੀ ਪਰਚੀ ਲਾਉਣ ਨੂੰ ਫਿਰਦੇ ਨੇ। ਬਾਹਰ ਵੀ ਰੋਡ ਤੋਂ ਵੀ ਕਾਫੀ ਜ਼ਿਆਦਾ ਵੱਧਦੇ ਆ। 50-50, 100-100 ਰੁਪਏ ਪਰਚੀਆਂ ਲੈਂਦੇ, ਜੇ ਨਹੀਂ ਕੋਈ ਚੁੱਪ ਲਾਉਂਦਾ ਤਾਂ ਉਹਨੂੰ ਟੋਅ ਪਵਾ ਦਿੰਦੇ ਗੱਡੀ ਦੀ। ਮੁਸ਼ਕਿਲ ਕੀ ਵੀ ਪਾਰਕਿੰਗ ਨਹੀਂ ਆਉਂਦੀ, ਗੱਡੀ ਲਾਉਣ ਦੀ ਜਗ੍ਹਾ ਨਹੀਂ ਮਿਲਦੀ। ਇਹ ਪ੍ਰਾਈਵੇਟ ਜਾ ਕੇ ਮਾਰਕੀਟਾਂ 'ਚ ਜਾ ਕੇ ਗੱਡੀਆਂ ਲਾਉਂਦੇ ਨੇ।
ਤੇ ਵੈਸੇ ਵੀ ਰੋਡ ਟ੍ਰੈਫਿਕ
ਵੈਸੇ ਵੀ ਟ੍ਰੈਫਿਕ ਜਾਮ ਰਹਿੰਦਾ ਸਾਰਾ ਦਿਨ। ਹਾਂਜੀ, ਲਿਮਟ ਤੇ ਪੂਰੇ ਆਪਣੀ ਲਿਮਟ ਦੇ ਅੰਦਰ ਲਾਉਣ, ਆਪਣੀ ਹੱਦ ਦੇ ਅੰਦਰ ਲਗਾਉਣ। ਬਾਹਰ ਜੋ ਪ੍ਰਾਈਵੇਟ ਕੋਠੀਆਂ ਦੇ ਬਾਹਰ, ਸਾਹਮਣੇ ਗੌਰਮੈਂਟ ਕਾਲਜ ਆ, ਉਹਦੇ ਬਾਹਰ ਵੀ ਲਵਾਈਆਂ ਨੇ। ਠੇਕਾ ਬਿਲਕੁਲ ਲਿਮਟ ਦਾ ਹੋਣਾ ਚਾਹੀਦਾ ਜੀ। ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਹੈ ਟ੍ਰੈਫਿਕ ਜਾਮ ਦੇ। ਕਚਹਿਰੀ ਚੌਂਕ 'ਚ ਵੀ ਸਾਰਾ ਸਾਰਾ ਦਿਨ ਟ੍ਰੈਫਿਕ ਜਾਮ ਰਹਿੰਦਾ ਇਸੇ ਚੱਕਰ 'ਚ ਹੀ ਵੀ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਬਿਲਕੁਲ ਜਾਮ ਹੀ ਰਹਿੰਦਾ। ਦੁਪਹਿਰੇ ਆਣ ਕੇ ਮੈਡਮ ਅਮਨਦੀਪ ਕੌਰ ਵੀ ਸਪੈਸ਼ਲ ਇਹਨਾਂ ਨੂੰ ਟ੍ਰੈਫਿਕ ਕਢਾਉਂਦੀ ਰਹਿੰਦੀ ਹੈ। ਠੇਕੇਦਾਰਾਂ ਨੂੰ ਜਿਹੜਾ ਆਪਣੀ ਲਿਮਟ 'ਚ ਰਹਿਣਾ ਚਾਹੀਦਾ।
ਦੋਸਤੋ, Fastway ਨਿਊਜ਼ ਟੀਮ ਇੱਥੇ ਖੜੀ ਹੈ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਬਾਹਰ ਔਰ ਤੁਸੀਂ ਦੇਖ ਸਕਦੇ ਹੋ, ਤੁਸੀਂ ਸਮਝ ਵੀ ਸਕਦੇ ਹੋ ਕਿ ਅੱਜ ਦਾ ਮੁੱਦਾ ਕੀ ਹੈ। ਕਿਸੇ ਨੂੰ ਠੇਕਾ ਦਿੱਤਾ ਗਿਆ ਹੈ ਇੱਥੇ ਪਾਰਕਿੰਗ ਦਾ, ਲੇਕਿਨ ਇੱਥੇ ਲੋਕ ਜਿਹੜੇ ਕੰਮ ਕਰਵਾਉਣ ਆਉਂਦੇ ਹਨ, ਤੁਸੀਂ ਦੇਖ ਸਕਦੇ ਹੋ ਹੱਦਬੰਦੀ ਹੈ, ਜਿੱਥੋਂ ਤੱਕ ਠੇਕਾ ਮਿਲਿਆ ਹੈ ਉੱਥੋਂ ਤੱਕ ਤੇ ਗੱਡੀਆਂ ਲਗਵਾਉਣੀਆਂ ਜਾਇਜ਼ ਨੇ, ਲੇਕਿਨ ਜਿਹੜੇ ਪਾਰਕਿੰਗ ਦੇ ਠੇਕੇਦਾਰ ਦੇ ਕਰਿੰਦੇ ਨੇ, ਉਹ ਪਰਚੀਆਂ ਲਗਾ ਕੇ ਗੱਡੀਆਂ ਰੋਂਗ ਪਾਰਕ ਕਰਵਾਈ ਜਾ ਰਹੇ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੇ ਪਿੱਛੇ ਗੱਡੀ ਲਗਵਾਤੀ, ਜਿਸ ਨਾਲ ਇੱਥੇ ਰੋਡ ਜਾਮ ਹੋ ਜਾਂਦਾ ਹੈ, ਟ੍ਰੈਫਿਕ ਜਾਮ ਹੋ ਜਾਂਦਾ ਹੈ ਔਰ ਇੱਕ ਬੜਾ ਵੱਡਾ ਮਸਲਾ ਹੈ। ਲੋਕਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਹਨ ਲਗਾਤਾਰ ਕਿ ਇਸ ਮਸਲੇ ਦਾ ਹੱਲ ਕਰਵਾਇਆ ਜਾਵੇ। ਸੋ ਜਿਹੜੇ ਵੀ ਵਿਭਾਗ ਵੱਲੋਂ ਇਹਨਾਂ ਠੇਕੇਦਾਰਾਂ ਨੂੰ ਇਹ ਠੇਕਾ ਦਿੱਤਾ ਗਿਆ ਹੈ, ਉਹਨਾਂ ਨੂੰ ਥੋੜ੍ਹਾ ਆਪਣੀ ਸਮਝ ਨਾਲ ਕੰਮ ਕਰਨਾ ਚਾਹੀਦਾ ਹੈ। ਔਰ ਤੁਸੀਂ ਦੇਖ ਸਕਦੇ ਹੋ ਰੋਡ ਤੋਂ ਬਾਹਰ, ਪਾਰਕਿੰਗ ਲਾਈਨ ਤੋਂ ਬਾਹਰ ਗੱਡੀਆਂ ਖੜ੍ਹੀਆਂ ਨੇ, ਜਿਹੜਾ ਕਿ ਜਾਮ ਦਾ ਕਾਰਨ ਬਣਦੀਆਂ ਹਨ।
ਸੋ ਸਵਾਲ ਇਹੀ ਹੈ ਕਿ ਇਹਨਾਂ ਦੀ ਪੁੱਛਗਿੱਛ ਕੌਣ ਕਰੇਗਾ? ਕਿਉਂਕਿ ਜਿਹੜੀ ਮੁਸ਼ਕਲਾਂ ਸ਼ਹਿਰ 'ਚ ਨਜ਼ਰ ਆਉਂਦੀਆਂ, ਇੱਥੋਂ ਅਧਿਕਾਰੀ ਵੀ ਨਿਕਲਦੇ ਨੇ। ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ 'ਚ ਜ਼ਿਲ੍ਹਾ ਇੱਕ ਇੱਥੇ ਪੁਲਿਸ ਕਮਿਸ਼ਨਰੇਟ ਦਾ ਦਫ਼ਤਰ ਵੀ ਹੈ ਔਰ ਐਸਐਸਪੀ ਦਿਹਾਤੀ ਦਾ ਦਫ਼ਤਰ ਵੀ ਹੈ, ਲਾਗੇ ਹੀ ਜ਼ਿਲ੍ਹਾ ਕਚਹਿਰੀਆਂ ਵੀ ਹਨ, ਲੇਕਿਨ ਧਿਆਨ ਕਿਸੇ ਦਾ ਨਹੀਂ ਜਾਂਦਾ, ਕਿਸੇ ਅਧਿਕਾਰੀ ਦਾ ਨਹੀਂ ਜਾਂਦਾ, ਕਿਸੇ ਅਥਾਰਟੀ ਦਾ ਨਹੀਂ ਜਾਂਦਾ। ਸੋ ਉਹਨਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ ਔਰ ਸੰਬੰਧਿਤ ਵਿਭਾਗ ਨੂੰ ਇਸ ਬਾਰੇ ਸੂਚਿਤ ਕਰਕੇ ਇਸ ਦਾ ਮਸਲਾ ਹੱਲ ਕਰਵਾਉਣਾ ਚਾਹੀਦਾ ਹੈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ।